ਤੇ ਜਿਹੜੇ ਦਿੱਲੀ ਦੇ ਇਹਨਾਂ ਦੇ ਕੇਜਰੀਵਾਲ ਹੋਣੀ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ, ਜਿਹਦੇ ਕਾਰਨ ਸਾਡੇ ਵਪਾਰੀ ਵਰਗ, ਕਿਸਾਨ ਵਰਗ ਤੇ ਜਿਹੜੇ ਹੋਰ ਸਾਰੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ।
ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਉਹ ਭੁੱਲਣ ਯੋਗ ਨਹੀਂ ਹੈ। ਸਾਡੇ ਬਜ਼ੁਰਗਾਂ ਨੂੰ ਕਿਵੇਂ ਉੱਥੋਂ ਖਦੇੜਿਆ ਗਿਆ, ਕਿਵੇਂ ਉਹਨਾਂ ਦੇ ਉੱਤੇ ਅਤਿਆਚਾਰ ਕੀਤੇ ਗਏ, ਕਿਵੇਂ ਉਹਨਾਂ ਦੀਆਂ ਪੱਗਾਂ ਰੋਲੀਆਂ ਗਈਆਂ।
ਚੰਡੀਗੜ੍ਹ ਦੇ ਵਿੱਚ ਮਹਿਲਾਵਾਂ ਇਹਨਾਂ ਤੋਂ ਆਪਣਾ ਛੱਤੀ ਹਜ਼ਾਰ ਰੁਪਇਆ ਮੰਗਣ ਗਈਆਂ ਸੀਗੀਆਂ, ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਦੇ ਨਾਲ। ਫਿਰ ਉਸ ਤੋਂ ਨਾਲ ਦੀ ਨਾਲ ਅਗਲੇ ਦਿਨ ਮਹਿਲਾਵਾਂ ਕੁੱਟੀਆਂ। ਇਹਨਾਂ ਦਾ ਜਿਹੜਾ ਇੱਕ ਕੁੱਟਣ ਦਾ ਰਵੱਈਆ ਇਹਨੇ ਭੁੱਲ ਗਏ। ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਵੜਨ ਨਹੀਂ ਦੇਣਾ ਤੇ ਪਿੰਡਾਂ ਦੇ ਵਿੱਚ ਲੋਕ, ਇਹਨਾਂ ਦਾ ਕਹਾਵਤ ਨਾ, ਡਲਾ ਤੋਂ ਲੜਾ ਹੋਤਾ ਹੈ, ਪਤਾ ਨਹੀਂ ਕਿਸ ਔਰ ਸੇ ਚਲਾ ਹੋਤਾ ਹੈ। ਇਹ ਜਿਹੜੀ ਕਹਾਵਤ ਭਗਵੰਤ ਮਾਨ ਦੀ ਇਹਦੇ ਤੇ ਸਿੱਧ ਹੋ ਜਾਣੀ।
ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਉਹ ਆਪਣੀਆਂ ਨੌਟੰਕੀਆਂ ਤੋਂ ਬਾਜ਼ ਆ ਜੇ। ਕਿਸਾਨਾਂ ਨੂੰ ਜਿਵੇਂ ਉਹਨੇ ਵਾਅਦਾ ਕੀਤਾ ਸੀ ਨਰਿੰਦਰ ਮੋਦੀ ਨੇ, ਉਹਨੇ ਕਿਹਾ ਸੀ ਤੁਹਾਡੀਆਂ ਮੰਗਾਂ ਮੰਨ ਲਈ ਮੰਨ ਲਈਆਂ। ਇੱਕ ਪਾਸੇ ਉਹਨੇ ਪਿੱਠ ਛੁਰਾ ਮਾਰਿਆ ਕਿਸਾਨਾਂ ਦੇ।
ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉੱਥੋਂ ਜਿਹੜਾ ਕਿਸਾਨੀ ਨਾਲ ਰਿਲੇਟਡ ਧਰਨਾ ਸੀ, ਜੇ ਸਾਡੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ ਤੇ ਉਹਨਾਂ ਨੂੰ ਰਾਤ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਬੁਲਾ ਕੇ ਪਿੱਠ 'ਚ ਛੁਰਾ ਮਾਰਿਆ ਗਿਆ। ਉਸ ਤੋਂ ਬਾਅਦ ਧੱਕੇ ਦੇ ਨਾਲ ਉੱਥੋਂ ਕਿਸਾਨ ਉਠਾਏ ਗਏ ਨੇ। ਲੋਕਤੰਤਰ ਦਾ ਘਾਣਾ, ਅਸੀਂ ਕਰੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਦਿੱਲੀ ਦੀ ਸਰਕਾਰ ਦੇ ਹੱਥੋਂ ਸੱਤਾ ਗਈ ਆ ਤੇ ਜਿਹੜੇ ਦਿੱਲੀ ਦੇ ਇਹਨਾਂ ਦੇ ਕੇਜਰੀਵਾਲ ਹੋਣੀ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ, ਜਿਹਦੇ ਕਾਰਨ ਸਾਡੇ ਵਪਾਰੀ ਵਰਗ, ਕਿਸਾਨ ਵਰਗ ਤੇ ਜਿਹੜੇ ਹੋਰ ਸਾਰੇ ਜਿਹੜੇ ਲੋਕ ਨੇ ਬਹੁਤ ਦੁਖੀ ਨੇ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਧੱਕੇ ਦੇ ਨਾਲ ਸਾਡਾ ਉੱਥੇ ਤੋਂ ਜਿਹੜਾ ਕਿਸਾਨੀ ਨਾਲ ਰਿਲੇਟਡ ਧਰਨਾ ਸੀ, ਜੇ ਸਾਡੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ ਤੇ ਉਹਨਾਂ ਨੂੰ ਰਾਤ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਬੁਲਾ ਕੇ ਪਿੱਠ 'ਚ ਛੁਰਾ ਮਾਰਿਆ ਗਿਆ। ਉਸ ਤੋਂ ਬਾਅਦ ਧੱਕੇ ਦੇ ਨਾਲ ਉੱਥੋਂ ਕਿਸਾਨ ਉਠਾਏ ਗਏ ਨੇ। ਲੋਕਤੰਤਰ ਦਾ ਘਾਣਾ, ਅਸੀਂ ਕਰੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ।
ਜਿਹੜੇ ਕਿਸਾਨ ਹੁਣ ਨਜ਼ਰਬੰਦ ਨੇ, ਉਹਦੇ ਸੰਬੰਧ ਕੀ ਕਹਿਣਾ?
ਅੱਜ ਉਹਨਾਂ ਉਹੀ ਸੰਬੰਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਦਾ ਪੁਤਲਾ ਸਾੜਿਆ। ਦੇਖੋ, ਇਹ ਹਰ ਇੱਕ ਫਰੰਟ ਤੇ ਫੇਲ ਸਰਕਾਰ ਆ। ਜਦੋਂ ਸਰਕਾਰ ਬਣੀ ਨਹੀਂ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਮਾਸਟਰ ਦੇ ਅਸੀਂ ਪੁੱਤ ਹਾਂ। ਤੇ ਜਿਹੜਾ ਕਿਸਾਨ ਦਾ ਪੁੱਤ ਅੱਜ ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਜਿਹੜੀ ਪਾਰਟੀ ਧਰਨਿਆਂ ਮੁਜ਼ਾਹਰਿਆਂ ਤੋਂ ਨਿਕਲੀ ਹੋਈ ਪਾਰਟੀ, ਅੱਜ ਉਹ ਧਰਨਿਆਂ ਤੋਂ ਡਰ ਰਹੀ ਆ। ਇਹ ਜਿਹੜਾ ਇਹਨਾਂ ਨੇ ਟਫੋਂਗ ਰੱਜ ਕੇ ਸਰਕਾਰ ਬਣਾਈ ਸੀ, ਅੱਜ ਉਹਨਾਂ ਦਾ ਇਹ ਪਰਦਾਫਾਸ਼ ਹੋ ਗਿਆ ਜੀ।
ਕਾਂਗਰਸ ਕੀ ਸਟੈਂਡ ਸਪਸ਼ਟ ਕਰਦੇ ਕਿਸਾਨਾਂ?
ਦੇਖੋ, ਕਾਂਗਰਸ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਖੜੀ ਆ। ਜਦੋਂ ਸਾਡੇ ਸੀਐਮ ਸਾਹਿਬ ਚੰਨੀ ਜੀ ਸੀਗੇ, ਤੁਹਾਨੂੰ ਯਾਦ ਹੋਊਗਾ, ਤੇ ਸਾਡੇ ਜਿਹੜੇ ਮੋਦੀ ਜੀ ਆਏ ਸੀਗੇ ਉਰੇ ਤੇ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦੇ, ਉਹਨਾਂ ਨੇ ਮੋਦੀ ਸਾਹਿਬ ਦਾ ਕਾਫਲਾ ਰੋਕਣਾ ਮੁਨਾਸਿਬ ਸਮਝਿਆ ਬਜਾਏ ਧਰਨੇ ਤੋਂ ਕਿਸਾਨਾਂ ਨੂੰ ਉਠਾਉਣ ਨਾਲ। ਇਹ ਇੱਕ ਸਟੈਂਡ ਆ ਕਾਂਗਰਸ ਪਾਰਟੀ ਦਾ। ਤੇ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ, ਮੈਂ ਕਿਸਾਨਾਂ ਦਾ ਪੁੱਤ ਆ, ਤੇ ਉਹਦੇ ਵਿੱਚ ਜਿਹੜਾ ਅੱਜ ਜਿਹੜਾ ਇਹ ਇੱਕ ਸਿਸਟਮ ਖਰਾਬ ਕਰਤਾ ਇਹਨੇ ਪੰਜਾਬ ਦਾ, ਨਸ਼ੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ, ਇਹਨਾਂ ਨੇ ਇੱਕ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਕਹਿਣਾ ਚਾਹੁੰਦਾ ਅੱਜ ਯੁੱਧ ਸਾਨੂੰ punjab sarkar ਦੇ ਵਿਰੁੱਧ ਕਰਨ ਦੀ ਵੀ ਲੋੜ ਆ, ਅੱਜ ਯੁੱਧ ਸਾਨੂੰ ਭ੍ਰਿਸ਼ਟਾਚਾਰ ਕਰਨ ਦੇ ਵਿਰੁੱਧ ਲੋੜ ਆ, ਕਿਉਂਕਿ ਇੱਕ ਬੰਦੇ ਦਾ ਤੁਸੀਂ ਆਪਣੇ ਆਪ ਹੀ ਜੱਜ ਬਣ ਗਏ, ਆਪਣੇ ਆਪ ਹੀ ਵਕੀਲ ਬਣ ਕੇ ਘਰ ਢਾਹ ਦਿੰਦੇ ਹੋ, ਤੇ ਜਿਹੜੇ ਉਹਦੇ ਘਰ ਦੇ ਵਿੱਚ ਅੱਠ ਦਸ ਬੰਦੇ ਫੈਮਿਲੀ ਮੈਂਬਰ ਰਹਿੰਦੇ ਨੇ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਬਿਲਕੁਲ ਸਹੀ ਆ, ਨਸ਼ੇ ਹਟਾਣੇ ਚਾਹੀਦੇ ਨੇ, ਨਸ਼ਿਆਂ ਦੇ ਲੋਕਾਂ ਦੇ ਉੱਤੇ ਜਿਹੜੀ ਆ ਨੱਥ ਪਾਣੀ ਚਾਹੀਦੀ ਹੈ, ਪਰ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੇ ਦਿਓ। ਕਿਸੇ ਦਾ ਘਰ ਢਾਣਾ ਕੋਈ ਮੈਨੂੰ ਲੱਗਦਾ ਜਸਟਿਸ ਗੱਲ ਨਹੀਂ ਹੈਗੀ। ਚੰਡੀਗੜ੍ਹ ਦੇ ਵਿੱਚ ਮਹਿਲਾਵਾਂ ਇਹਨਾਂ ਤੋਂ ਆਪਣਾ ਛੱਤੀ ਹਜ਼ਾਰ ਰੁਪਇਆ ਮੰਗਣ ਗਈਆਂ ਸੀਗੀਆਂ, ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਦੇ ਨਾਲ, ਫਿਰ ਉਸ ਤੋਂ ਨਾਲ ਦੀ ਨਾਲ ਅਗਲੇ ਦਿਨ ਮਹਿਲਾਵਾਂ ਕੁੱਟੀਆਂ। ਇਹਨਾਂ ਦਾ ਜਿਹੜਾ ਇੱਕ ਕੁੱਟਣ ਦਾ ਰਵੱਈਆ ਇਹਨੇ ਭੁੱਲ ਗਏ। ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਵੜਨ ਨਹੀਂ ਦੇਣਾ, ਤੇ ਪਿੰਡਾਂ ਦੇ ਵਿੱਚ ਲੋਕ ਇਹਨਾਂ ਦਾ ਕਹਾਵਤ ਨਾ ਡਲਾ ਤੋਂ ਲੜਾ ਹੋਤਾ ਹੈ, ਪਤਾ ਨਹੀਂ ਕਿਸ ਔਰ ਸੇ ਚਲਾ ਹੋਤਾ ਹੈ, ਇਹ ਜਿਹੜੀ ਕਹਾਵਤ ਭਗਵੰਤ ਮਾਨ ਦੀ ਇਹਦੇ ਤੇ ਸਿੱਧ ਹੋ ਜਾਣੀ ਆ। ਬਾਰਡਰ ਕਿਸਾਨਾਂ ਨੇ ਨਹੀਂ ਰੋਕਿਆ, ਕਿਸਾ ਜਿਹੜੀ ਦਿੱਲੀ ਦੀ ਸੈਂਟਰ ਸਰਕਾਰ ਆ ਉਹਨਾਂ ਨੇ ਬੈਰੀਕੇਡ ਲਗਾਏ, ਕਿਸਾਨ ਤਾਂ ਬੈਠਣਾ ਚਾਹੁੰਦੇ ਹੀ ਨਹੀਂ ਸੀ, ਕਿਸਾਨ ਤਾਂ ਦਿੱਲੀ ਜਾ ਰਹੇ ਸੀਗੇ। ਤੇ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਪੰਜਾਬ ਦਿਨ ਪਰ ਦਿਨ ਕਰਜ਼ੇ ਦੇ ਵਿੱਚ ਜਾਈ ਜਾ ਰਿਹਾ। ਆ ਜਿਹੜਾ ਧਰਨਾ ਲੱਗਿਆ ਤਾਂ ਇੱਕ ਸਾਲ ਤੋਂ ਹੀ ਲੱਗਿਆ ਸੀ, ਉਸ ਤੋਂ ਪਹਿਲਾਂ ਹੀ ਇਹ punjab sarkar ਨੇ ਕਰਜ਼ਾ ਲੈ ਲਿਆ ਸੀ। ਤੇ ਜਦੋਂ punjab sarkar ਕਰਜ਼ਾਈ ਹੋ ਰਹੀ ਆ, it means ਕਰੋੜਾਂ ਦਾ ਨੁਕਸਾਨ ਤਾਂ ਪਹਿਲਾਂ ਹੀ ਹੋ ਰਿਹਾ। ਉਹਦੇ ਵਿੱਚ ਆਪਾਂ ਆਮ ਆਦਮੀ, ਉਹਦੇ ਵਿੱਚ ਆਪਾਂ ਕਿਸਾਨਾਂ ਦੇ ਉੱਤੇ ਗੱਲ ਨੂੰ ਮਤਲਬ ਥੋਪੀਏ ਤੇ ਮੈਨੂੰ ਲੱਗਦਾ ਸਹੀ ਗੱਲ ਨਹੀਂ। ਇਹ ਤਾਂ ਕਹਿੰਦੇ ਨੇ ਵੀ ਸਾਡੇ ਜਿਹੜੇ ਆ ਸਪੀਕਰ ਸਾਹਿਬ ਨੇ ਜਿਹੜੇ ਇਹਨਾਂ ਦੇ, ਤੇ ਉਹ ਕਹਿੰਦੇ, ਹਾਂ ਸੰਧਵਾਂ ਸਾਹਿਬ, ਉਹ ਕਹਿੰਦੇ ਨੇ ਵੀ ਸਾਡਾ ਨਸ਼ਾ ਮਤਲਬ ਜਿਹੜਾ ਆ ਰਿਹਾ, ਸਾਡੇ ਇਹਨਾਂ ਕਾਰਨ ਨਸ਼ਾ ਫੈਲ ਰਿਹਾ ਤੇ ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ। ਤੇ ਮੈਂ ਪੁੱਛਣਾ ਚਾਹੁੰਦਾ ਸੰਧਵਾਂ ਸਾਹਿਬ, ਤੁਹਾਡੀ ਆਮ ਆਦਮੀ ਪਾਰਟੀ ਤੋਂ ਤੁਹਾਨੇ ਜਿਹੜੀਆਂ ਨੌਕਰੀਆਂ ਕੱਢੀਆਂ ਸੀ, ਪੰਜਾਬ ਦੇ ਬੱਚਿਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਜਿਹੜੀਆਂ ਪਹਿਲਾਂ ਕੱਢ ਚੁੱਕੇ ਹੋ ਤੁਸੀਂ? ਤੇ ਕਿਸ ਤਰੀਕਾ ਹੁਣ ਹੁਣ ਖੁੱਲ ਗਿਆ ਹੈ ਬਾਰਡਰ, ਤੁਹਾਨੇ ਖੋਲਤਾ ਧੱਕੇ ਦੇ ਨਾਲ, ਪੰਜਾਬ ਨੂੰ ਰੋਲਤਾ ਤੇ ਪੰਜਾਬ ਦੀ ਕਿਸਾਨੀ ਨੂੰ ਰੋਲਤਾ। ਹੁਣ ਵੇਖ ਲਾਂਗੇ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੇ ਰੋਜ਼ਗਾਰ ਦੇਣ ਦਾ ਕੰਮ ਕਰਦੇ ਨੇ।
ਇਹ ਜੀ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨ ਵਿਰੋਧੀ ਸਰਕਾਰ ਆ। ਇਹਨਾਂ ਨੇ ਪਹਿਲਾਂ ਕਿਸਾਨਾਂ ਨੂੰ ਭਰੋਸੇ ਵਿੱਚ ਲਿਆ, ਕਿਸਾਨ ਆਗੂਆਂ ਨਾਲ ਚੰਡੀਗੜ੍ਹ ਮੀਟਿੰਗ ਕਰੀ, ਮੀਟਿੰਗ ਕਰਕੇ ਬੁਲਾਏ, ਉਹਨਾਂ ਨੂੰ ਅਰੈਸਟ ਕੀਤਾ ਤੇ ਰਾਤ ਨੂੰ ਉਹਨਾਂ ਦੇ ਜਿਹੜੇ ਘਰ ਬਣੇ ਹੋਏ ਸੀ ਸ਼ੰਭੂ ਬਾਰਡਰ ਦੇ, ਉਹਨਾਂ ਦੇ ਘਰ ਢਾਹ ਦਿੱਤੇ ਗਏ। ਜਿਹੜੇ ਪੁਰਾਣੇ ਪਹਿਲਾਂ ਯੁੱਧ ਹੁੰਦੇ ਸੀ, ਉਹ ਵੀ ਰਾਤ ਨੂੰ ਸੌਣ ਦਾ ਟਾਈਮ ਦਿੰਦੇ ਸੀ, ਉਹ ਵੀ ਦਿਨੇ ਹਮਲਾ ਕਰਦੇ ਸੀ। ਇਹਨੇ ਤਾਂ ਉਹਨਾਂ ਨੂੰ ਵੀ ਜ਼ਿਆਦਾ ਉਹ ਕੀਤਾ ਜੀ ਅੱਤਿਆਚਾਰ।
punjab sarkar ਦੀ ਸਾਫ਼ ਅੱਖਰਾਂ ਵਿੱਚ ਨਿਖੇਧੀ ਕਰਦਾ, ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਉਹ ਭੁੱਲਣ ਯੋਗ ਨਹੀਂ ਹੈ। ਸਾਡੇ ਬਜ਼ੁਰਗਾਂ ਨੂੰ ਕਿਵੇਂ ਉੱਥੋਂ ਖਦੇੜਿਆ ਗਿਆ, ਕਿਵੇਂ ਉਹਨਾਂ ਦੇ ਉੱਤੇ ਅੱਤਿਆਚਾਰ ਕੀਤੇ ਗਏ, ਕਿਵੇਂ ਉਹਨਾਂ ਦੀਆਂ ਪੱਗਾਂ ਰੋਲੀਆਂ ਗਈਆਂ। ਮੈਂ ਕੱਲ੍ਹ ਖੁਦ ਆਪ ਪਰਸੋਂ ਵੀ ਜਾ ਕੇ ਆਇਆ ਉਸ ਬਾਰਡਰ ਤੇ, ਉੱਥੇ ਮਤਲਬ ਇੰਨਾ ਬੁਰਾ ਹਾਲ ਕੀਤਾ ਜਿਵੇਂ ਇਹਨਾਂ ਨੇ ਅੱਤਿਆਚਾਰ ਕੀਤਾ ਟੈਂਟ ਮਸ਼ੀਨਾਂ ਨਾਲ, ਕਰੇਨਾਂ ਨਾਲ। ਹਾਂ, ਤੁਹਾਡੀ ਸਰਕਾਰ ਆ, ਪਰ ਕਮ ਸੇ ਕਮ ਉਹ ਤੁਹਾਡੇ ਉਹ ਟੈਰਰਿਸਟ ਨਹੀਂ ਹੈਗੇ, ਉਹ ਤੁਹਾਡੇ ਕਿਸਾਨ ਨੇ ਜਿਹੜੇ ਤੁਹਾਨੂੰ ਅੰਨ ਅੰਨ ਬਣਾ ਕਮਾ ਕੇ ਦਿੰਦੇ ਨੇ। ਛੇ ਛੇ ਮਹੀਨਿਆਂ ਦੀਆਂ ਫਸਲਾਂ ਹੁੰਦੀਆਂ ਨੇ, ਉਹ ਤੁਹਾਨੂੰ ਪੈਦਾ ਕਰਦੇ ਨੇ ਅੰਨ ਤੁਹਾਡੇ ਵਾਸਤੇ, ਤੁਹਾਡੇ ਪਬਲਿਕ ਵਾਸਤੇ ਸਟੋਰੇਜ ਕਰਦੇ ਨੇ।
ਤੇ ਤੁਸੀਂ ਤੁਸੀਂ ਉਹਨਾਂ ਨਾਲ ਅੱਤਿਆਚਾਰ ਕਰਦੇ ਹੋ। ਕੀ ਉਹਨਾਂ ਦੀਆਂ ਨਜਾਇਜ਼ ਮੰਗਾਂ ਨੇ? ਮੈਂ ਖੁਦ ਇੱਕ ਕਿਸਾਨ ਦਾ ਬੇਟਾ, ਮੈਂ ਖੇਤੀ ਕਰਦਾ। ਕੀ ਸਾਡੀਆਂ ਫਸਲਾਂ, ਹੁਣ ਅਸੀਂ ਗਾਜਰਾਂ ਬੀਜੀਆਂ ਸੀਗੀਆਂ, ਸੱਤ ਰੁਪਏ ਕਿਲੋ ਸਾਡੇ ਤੋਂ ਖਰੀਦੀਆਂ ਨੇ, ਮੂਹਰੇ ਵੇਚਦੀਆਂ ਨੇ ਪੈਂਤੀ ਚਾਲੀ ਚਾਲੀ ਰੁਪਏ। ਅਸੀਂ ਇਹੀ ਕਹਿੰਦੇ ਆ ਵੀ ਉਹਦੀ ਐਮਐਸਪੀ ਦੇ ਦਿਓ। ਤੇ ਅਸੀਂ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਉਹ ਆਪਣੀਆਂ ਨੌਟੰਕੀਆਂ ਤੋਂ ਬਾਜ਼ ਆ ਜੇ। ਕਿਸਾਨਾਂ ਨੂੰ ਜਿਵੇਂ ਉਹਨੇ ਵਾਅਦਾ ਕੀਤਾ ਸੀ ਨਰਿੰਦਰ ਮੋਦੀ ਨੇ, ਉਹਨੇ ਕਿਹਾ ਸੀ ਤੁਹਾਡੀਆਂ ਮੰਗਾਂ ਮੰਨ ਲਈ ਮੰਨ ਲਈਆਂ। ਇੱਕ ਪਾਸੇ ਉਹਨੇ ਪਿੱਠ ਛੁਰਾ ਮਾਰਿਆ ਕਿਸਾਨਾਂ ਦੇ, ਠਾਲ ਕੇ ਅੱਜ ਤੱਕ ਉਹਨੇ ਮੁੜ ਕੇ ਮੀਟਿੰਗਾਂ ਨਹੀਂ ਰੱਖੀਆਂ। ਤੇ ਮੈਂ ਕਿਸਾਨਾਂ ਨੂੰ ਕਹਿਣਾ, ਇੱਕ ਇੱਕ ਨੌਜਵਾਨ ਬੱਚਾ, ਸਾਡੇ ਕਿਸਾਨ ਲੀਡਰਾਂ ਨੂੰ ਕਹਿਣਾ, ਤੁਹਾਡੇ ਨਾਲ ਅਸੀਂ ਖੜੇ ਹਾਂ ਮੋਢੇ ਨਾਲ ਮੋਢਾ ਜੋੜ ਕੇ, ਤੇ ਤੁਸੀਂ ਅੱਗੇ ਲੱਗੋ, ਅਗਵਾਈ ਕਰੋ ਸਾਡੀ, ਅਸੀਂ ਤੁਹਾਡੇ ਪਿੱਛੇ ਹਾਂ ਤੇ ਆਪਾਂ ਇਹ ਜੰਗ ਜ਼ਰੂਰ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।